ਵਿੱਚ ਅੱਜ ਸਫਾਈ ਵਿਵਸਥਾ ਨੂੰ ਮੁੱਖ ਰੱਖਦੇ ਹੋਏ Mayor ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਸੁਪਰ ਸੱਕਰ ਸਫਾਈ ਮਸ਼ੀਨਾਂ ਨੂੰ ਕੰਪਨੀ ਬਾਗ ਪਨੋਰਮਾ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ। ਇਸ ਮੌਕੇ News Headlines Today ਨਾਲ ਗੱਲਬਾਤ ਕਰਦੇ Mayor ਮੋਤੀ ਭਾਟੀਆ ਨੇ ਕਿਹਾ ਕਿ ਸ਼ਹਿਰ ਵਿੱਚ ਸਫਾਈ ਵਿਵਸਥਾ ਨੂੰ ਹੋਰ ਬਿਹਤਰੀ ਲਈ ਕਰਨ ਲਈ ਲਈ ਅੱਜ ਤਿੰਨ ਗੱਡੀਆਂ ਨੂੰ ਦਰਬਾਰ ਸਾਹਿਬ ਗੋਲਡਨ ਟੈਂਪਲ ਦੇ ਏਰੀਏ 'ਚ ਸਫਾਈ ਲਈ ਮਸ਼ੀਨਾਂ ਨੂੰ ਰਵਾਨਾ ਕੀਤਾ ਗਿਆ। Mayor ਜਤਿੰਦਰ ਭਾਟੀਆ ਨੇ ਕਿਹਾ ਕਿ ਸ਼ਹਿਰ ਵਿੱਚ ਲੋਕਾਂ ਨੂੰ ਸਾਫ਼ ਸਫਾਈ ਦੀ ਸਮੱਸਿਆ ਤੋਂ ਕੋਈ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਛੋਟੀਆਂ ਮਸ਼ੀਨਾਂ ਵੀ ਨੇ, ਜਿੱਥੇ ਵੱਡੀ ਮਸ਼ੀਨ ਨਹੀਂ ਲੱਗਦੀ ਉੱਥੇ ਛੋਟੀ ਮਸ਼ੀਨਾਂ ਨਾਲ ਵੀ ਸਫਾਈ ਦਾ ਕੰਮ ਕੀਤਾ ਜਾਂਦਾ। ਉਨ੍ਹਾਂ ਕਿਹਾ ਕਿ ਅੰਮ੍ਰਿਤਸਰ ਸ਼ਹਿਰ ਦੀ ਸੁੰਦਰਤਾ ਨੂੰ ਮੁੱਖ ਰੱਖਦੇ ਸਫਾਈ ਵਿਵਸਥਾ 'ਚ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਭਗਤਾਂ ਵਾਲਾ ਡੰਪ ਤੇ ਬੋਲਦੇ ਹੋਏ ਉਹਨਾਂ ਕਿਹਾ ਕਿ ਟੈਂਡਰ ਲੱਗੇ ਹੋਏ ਹਨ, ਜਲਦ ਕੰਮ ਇਸ ਤੇ ਵੀ ਚਾਲੂ ਕੀਤਾ ਜਾਵੇਗਾ। ਇਸ ਮੌਕੇ ਕੌਂਸਲਰ ਜਰਨੈਲ ਸਿੰਘ ਟੋਟ, ਐਸਡੀਓ ਤੇ ਐਕਸੀਅਨ ਸਮੇਤ ਸੱਕਰ ਮਸ਼ੀਨਾਂ ਦੇ ਕਰਮਚਾਰੀ ਤੇ ਸਫਾਈ ਕਰਮਚਾਰੀ ਮੌਜੂਦ ਸਨ।
ਅੱਜ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਜਿਹੜੀ ਹੈ ਸੁਪਰ ਸੱਕਰ ਜਿਹੜੀ ਹੈ ਨਵੀਂ ਗੱਡੀ ਜਿਹੜੀ ਮੰਗਵਾਈ ਗਈ ਸੀਗੀ, ਉਹਦਾ ਫਲੀਟ ਤੋਰਿਆ, ਜੋ ਕਿ ਸ਼ਹਿਰ ਦੇ ਵਿੱਚ ਬਰਸਾਤਾਂ ਦੇ ਮੌਸਮ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੀ ਜਿਹੜੀ ਹੈ ਡੀਸਿਲਟਿੰਗ ਕਰਵਾਉਣ ਲਈ, ਸੀਵਰੇਜ ਡੀਸਿਲਟਿੰਗ ਕਰਾਉਣ ਲਈ ਅੱਗੇ ਵੀ ਸਾਡੇ ਕੋਲ ਮਸ਼ੀਨਰੀ ਹੈ ਕਾਫੀ। ਸੋ ਜ਼ਰੂਰਤ ਦੇ ਮੁਤਾਬਕ ਇੱਕ ਹੋਰ ਜਿਹੜੀ ਸੁਪਰ ਸੱਕਰ ਸਾਡੇ ਕੋਲ ਆਈ ਹੈ। ਸੋ ਸ਼ਹਿਰ ਦੀਆਂ ਸਾਰੀਆਂ ਕੌਂਸਟੀਚੁਐਂਸੀਆਂ ਦੇ ਵਿੱਚ ਜਿਹੜੀ ਇਹ ਕੰਮ ਕਰਨਗੀਆਂ। ਸਭ ਤੋਂ ਪਹਿਲਾਂ ਤੇ ਹਰਿਮੰਦਰ ਸਾਹਿਬ ਦੇ ਇਲਾਕੇ ਦੇ ਨੇੜੇ ਤੇੜੇ ਜਿਹੜੀ ਪ੍ਰੋਬਲਮ ਆ ਰਹੀ ਸੀ, ਸਾਡੇ ਕੌਂਸਲਰ ਸਰਦਾਰ ਜਰਨੈਲ ਸਿੰਘ ਹਰਾਂ ਦੀ ਵਾਰਡ ਆ ਜਿਹੜੀ, ਸੋ ਇਹ ਅੱਜ ਤੋਂ ਆਪਣਾ ਕੰਮ ਜਿਹੜਾ ਸ਼ੁਰੂ ਕਰ ਦੇਵੇਗੀ। ਸੋ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੱਥੇ ਸੀਵਰੇਜ ਦੀ ਵਿਵਸਥਾ ਨੂੰ ਠੀਕ ਕਰਨਾ ਹੈ, ਸਫਾਈ ਦੀ ਵਿਵਸਥਾ ਲਈ ਵੀ ਅਸੀਂ ਟੈਂਡਰ ਲਗਾ ਰਹੇ ਹਾਂ, ਨਵੀਆਂ ਕੰਪਨੀਆਂ ਲਿਆ ਲਿਆ ਰਹੇ ਹਾਂ। ਡੰਪ ਲਈ ਅਸੀਂ ਜਿਹੜਾ ਹੈਗਾ ਟੈਂਡਰ ਲਗਾ ਚੁੱਕੇ ਹਾਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ ਸ਼ਹਿਰ ਦੀਆਂ, ਮੁੱਢਲੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਸੋਲਵ ਕਰਨ ਦੇ ਲਈ ਅੱਜ ਅਸੀਂ ਇੱਥੋਂ ਕਾਰਪੋਰੇਸ਼ਨ ਵੱਲੋਂ ਸੁਪਰ ਸੱਕਰ ਜਿਹੜੀ ਹੈ ਮਸ਼ੀਨ ਨਵੀਂ ਚਲਾਈ ਹੈ। ਸਾਡੇ ਨਾਲ ਸਾਡੇ ਐਸਈ ਸਾਹਿਬਾਨ ਸੰਦੀਪ ਸਿੰਘ ਜੀ, ਐਸਡੀਓ ਸਾਹਿਬਾਨ, ਸਾਰਾ ਸਟਾਫ ਅੱਜ ਇਸ ਗੱਲ ਦਾ ਫਖਰ ਮਹਿਸੂਸ ਕਰਦਾ ਕਿ ਅਸੀਂ ਕਾਰਪੋਰੇਸ਼ਨ ਦਾ ਜਿਹੜਾ ਕੰਮ ਹੈ ਉਹਨੂੰ ਹੋਰ ਸੁਚਾਰੂ ਢੰਗ ਨਾਲ ਕਰਨ ਲਈ ਜਿਹੜੀ ਨਵੀਂ ਮਸ਼ੀਨਰੀ ਮੰਗਵਾਈ ਹੈ। ਬਹੁਤ ਬਹੁਤ ਧੰਨਵਾਦ ਜੀ।
ਟਾਈਮ ਟੇਬਲ ਦੱਸ ਦਿਓ ਉਹਦਾ, ਕਿੰਨੇ ਕੁ ਟਾਈਮ ਟੇਬਲ ਜਿਹੜੀ ਚੱਲਦੀ ਹੈ ਮਸ਼ੀਨ?
ਇਹ ਜਿੰਨੀ ਜ਼ਰੂਰਤ ਹੋਏਗੀ ਅਸੀਂ ਓਨੀ ਚਲਾਵਾਂਗੇ ਜੀ।
ਕੋਈ ਇਹਦੇ 'ਚ ਕਮੀ ਨਹੀਂ ਹੈ। ਮਸ਼ੀਨਰੀ ਨਵੀਂ ਮਸ਼ੀਨਰੀ ਹੈ, ਜਿੰਨੀ ਦੇਰ ਵੀ ਚਾਹਾਂਗੇ ਚਲਾਵਾਂਗੇ ਜੀ।
ਅੱਗੇ ਭਾਟੀਆ ਸਾਹਿਬ, Mayor ਸਾਹਿਬ ਹੁੰਦਾ ਸੀ, ਛੋਟੀ ਮਸ਼ੀਨ ਨਾਲ ਕੰਮ ਹੁੰਦਾ ਸੀ, ਹੁਣ ਮਸ਼ੀਨਾਂ ਨਵੀਆਂ ਮੰਗਾਈਆਂ।
ਨਹੀਂ, ਸਾਡੇ ਕੋਲ ਛੋਟੀਆਂ ਵੀ ਨੇ, ਇਹਦੇ ਨਾਲ ਦੀਆਂ ਹੋਰ ਵੀ ਸਾਡੇ ਕੋਲ ਤਿੰਨ ਮਸ਼ੀਨਾਂ ਨੇ। ਸਾਨੂੰ ਜ਼ਰੂਰਤ ਸੀ ਇੱਕ ਮਸ਼ੀਨ ਦੀ, ਸੋ ਅਸੀਂ ਮੰਗਵਾ ਕੇ ਇਹਦਾ ਕੰਮ ਜਿਹੜਾ ਸ਼ੁਰੂ ਕਰਵਾ ਦਿੱਤਾ।
ਠੀਕ, ਇਹਦੇ ਬਾਰੇ ਦੱਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਬੋਲਦੇ।
ਜਰਨੈਲ ਸਿੰਘ ਢੋਟ, ਕੌਂਸਲਰ, ਵਾਰਡ ਨੰਬਰ ਅਠਵੰਜਾ। ਮੈਂ ਬਹੁਤ ਹੀ ਧੰਨਵਾਦੀ ਹਾਂ ਆਪਣੇ ਬਹੁਤ ਹੀ ਸਤਿਕਾਰਯੋਗ Mayor ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਜੀ ਦਾ, ਜਿਨ੍ਹਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਨੂੰ ਜਾਣ ਵਾਲੀ ਸਾਰੀਆਂ ਸੜਕਾਂ ਸਾਫ਼ ਕਰਨ ਵਾਸਤੇ ਨਵੀਂ ਸੁਪਰ ਸੱਕਰ ਮੰਗਾਈ ਸੀ। ਉਸ ਸੁਪਰ ਸੱਕਰ ਦਾ ਉਦਘਾਟਨ ਸਾਡੀ ਵਾਰਡ ਤੋਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਤੋਂ ਕੀਤਾ ਜਾ ਰਿਹਾ। ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਨਵੀਂ ਮਸ਼ੀਨ ਸਭ ਤੋਂ ਪਹਿਲਾਂ ਮੇਰੀ ਵਾਰਡ 'ਚ ਭੇਜੀ ਹੈ। ਮੈਂ ਇਸ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਯਕੀਨ ਦਿਵਾਉਂਦਾ ਕਿ ਅਸੀਂ ਦਿਨ ਰਾਤ ਮਿਹਨਤ ਕਰਕੇ, ਸਾਰੀ ਟੀਮ, ਐਸਡੀਓ ਸਾਹਿਬ ਖੜ੍ਹੇ ਨੇ, ਸੁਪਰਵਾਈਜ਼ਰ ਸਾਹਿਬ ਖੜ੍ਹੇ ਨੇ, ਸਾਰੇ ਜਾਣੇ ਰਲ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਨੂੰ ਜਾਣ ਵਾਲੇ ਸਾਰੇ ਰਸਤਿਆਂ ਦਾ ਸੀਵਰੇਜ ਬਹੁਤ ਵਧੀਆ ਤਰੀਕੇ ਨਾਲ ਸਾਫ਼ ਕਰਾਂਗੇ ਔਰ ਗੁਰੂ ਰਾਮਦਾਸ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਕਾਰਪੋਰੇਸ਼ਨ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ। ਧੰਨਵਾਦ।